ਨੀ ਤੂੰ ਨਿਕਲ ਕੇ ਦਿਖਾਈ ਹੁਣ ਗੇਟਾਂ 'ਚ ਬਾਹਰ। ਵੱਡੀ ਮੇਰੀ ਸਾਲੀ ਪ੍ਰਧਾਨਗੀ ਬਣੀ ਫਿਰਦੀ ਐ ਨਾ ਚੌਧਰੀ, ਬਣਾਉਣਾ ਤੈਨੂੰ ਮਹਿ- ਮਹਿਲਾ ਮੰਡਲ ਦਾ ਤਾਜ ਦਿੰਨਾ, ਕੋਈ ਨਾ ਖੜ ਜਾ। ਮੇਰੇ ਸਾਲੇ ਦੀ ਦੇਖ ਕਿਵੇਂ ਹਵਾ ਖਰਾਬ ਹੋਈ ਆ, ਬਕਵਾਸ ਕਰਦੀ ਆ, ਦੇ ਕੁੱਤਿਆਂ ਨੂੰ ਗਲੀ 'ਚ ਖੜ ਕੇ ਭੌਂਕਦੀ ਆ। ਤੂੰ ਹੁਣ ਬੋਲੀ, ਤੈਨੂੰ ਦੱਸੂ।
ਵੇ ਕੰਜਰਾ, ਇੰਨਾ ਤਾਂ ਮੈਂ ਕੁਛ ਕਿਹਾ ਵੀ ਨਹੀਂ ਸੀ ਜਿੰਨੀਆਂ ਤੂੰ ਮੈਨੂੰ ਸੁਣਾਤੀਆਂ। ਮੈਂ ਤਾਂ ਸਿਰਫ ਇੰਨਾ ਕਿਹਾ ਸੀ ਵੀ ਸੁੱਖਾ ਮੇਰੇ ਤੇ ਅਤਿਆਚਾਰ ਕਰਦਾ ਵਾ। ਹੁਣ ਮੈਨੂੰ ਇੰਨਾ ਹੱਕ ਵੀ ਹੈ ਨਹੀਂ ਕਹਿਣ ਦਾ?
ਨੀ ਤੂੰ ਹੱਦ ਕਰਦੀ ਐ, ਹੈਂ? ਤੂੰ ਆਹ ਗੱਲ ਕਹਿ ਕੇ ਮੇਰੇ ਪਿੱਛੇ ਮਹਿਲਾ ਮੰਡਲ ਵਾਲੀਆਂ ਸਾਰੀਆਂ ਬੁੜੀਆਂ ਭਜਾਤੀਆਂ, ਠੀਕ ਆ ਨਾ? ਹੁਣ ਚੱਲ ਕੀ ਅਤਿਆਚਾਰ ਕੀਤਾ ਦੱਸ ਤੈਨੂੰ, ਬੋਲ ਭਾਵੇਂ ਇਹ 'ਚ ਮੈਂ ਕੋਈ ਕਤਲ ਕਰਤਾ? ਮੇਰੇ ਸਾਲੇ ਦੀ ਇੱਕ ਗੱਲ ਨਹੀਂ ਕਰਦੀ। ਗਲੀ 'ਚ ਚੱਲ ਤੂੰ, ਗਲੀ 'ਚ ਖੜ ਖੜ ਤਾਂ ਬੜਾ ਬੋਲਦੀ ਸੀ ਅਤਿਆਚਾਰ, ਤੂੰ ਹੁਣ ਬੋਲ ਕੀ ਅਤਿਆਚਾਰ ਕੀਤਾ ਤੇ ਤੇ ਹੁਣ ਅੰਦਰ ਆਣਾ, ਤੂੰ ਹੁਣ ਬੋਲ ਕੀ ਅਤਿਆਚਾਰ ਕੀਤਾ। ਮੇਰੇ ਸਾਲੇ ਦੀ ਬਾਹਰ ਖੜ ਕੇ ਤਿੰਗੜਦੀ ਸੀ ਮੇਰੇ ਨਾਲ, ਦੇਖ ਕਿਵੇਂ ਹਵਾ ਕਰਦੀ ਆ ਹੁਣ ਵੀ। ਹਜੇ ਤਾਂ ਚਪੇੜ ਮਾਰੀ ਵੀ ਨਹੀਂ, ਖਿੱਚ ਕੇ ਚੱਕ ਦੇ ਗਲ ਤੋਂ ਹੱਥ।
ਵੇ ਚੌਰਿਆ, ਸਾਈਡ ਹੋ ਜਾ, ਮੈਂ ਚੱਲੀ ਆ ਮਜੀਠੀਏ ਵੀਰੇ ਕੋਲ ਆਪਦੇ ਕੋਲ। ਤੂੰ ਇੱਥੇ ਖਾ ਲਾ ਕੱਲੀਆਂ ਰੋਟੀਆਂ ਪਕਾ ਕੇ ਵੱਡਾ।